ਅੱਜ ਪੰਜਾਬ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਜੀ ਆਏ ਲੁਧਿਆਣੇ ਦੇ ਵਿੱਚ ਇੱਥੇ ਚੋਣ ਪ੍ਰਚਾਰ ਕਰਨ ਲਈ ਇਲੈਕਸ਼ਨ ਹੈ ਲੁਧਿਆਣੇ ਪੱਛਮੀ ਦੀ ਬਾਈਪੋਲ ਹੈ ਹਰ ਪਾਰਟੀ ਨੂੰ ਹੱਕ ਹੈ ਆ ਕੇ ਪ੍ਰਚਾਰ ਕਰਨ ਦਾ ਪਰ ਅੱਜ ਬੜਾ ਦੁੱਖ ਹੋਇਆ ਕਿ ਪੰਜਾਬ ਚ ਆ ਕੇ ਲੁਧਿਆਣੇ ਚ ਆ ਕੇ ਸਾਡਾ ਪਾਣੀ ਪੀ ਕੇ ਸਾਨੂੰ ਉਮੀਦ ਸੀ ਕਿ ਉਹ ਪੰਜਾਬ ਦੇ ਨਾਲ ਅੱਜ ਜਿਹੜਾ ਹੈ ਪੰਜਾਬ ਦੇ ਨਾਲ ਐਦਾਂ ਦਾ ਧੋਖਾ ਨਹੀਂ ਕਰਨਗੇ ਅੱਜ ਇੱਥੇ ਆ ਕੇ ਹਿੰਮਤ ਦੇਖੋ ਤੁਸੀਂ ਪੰਜਾਬ ਚਾਕੇ ਲੁਧਿਆਣਾ ਚਾਕੇ ਉਹ ਸਰਿਆਂ ਕਹਿੰਦੇ ਆ ਕਿ ਹਾਂ ਜੋ BBMP ਨੇ ਕਿਹਾ ਉਹ ਬਿਲਕੁਲ ਸਹੀ ਹੈ ਇਸ ਦਾ ਮਤਲਬ ਸਾਫ਼ ਹੈ ਇਹ ਪਿਛਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਨ ਦੀ ਕੋਸ਼ਿਸ਼ ਹੋਈ ਜਿਸ ਤਰੀਕੇ ਨਾਲ ਅੱਧੀ ਰਾਤੀ ਜਦੋਂ ਭਾਰਤ ਦੇ ਪਾਕਿਸਤਾਨ ਦੇ ਵਿੱਚ ਜੰਗ ਲੱਗੀ ਹੋਈ ਸੀ ਬਲੈਕਆਊਟ ਸੀਗਾ ਡਰੋਨ ਆ ਰਹੇ ਸੀ ਰਾਕਟ ਆ ਰਹੇ ਸੀਗੇ ਉਸ ਵੇਲੇ ਪੰਜਾਬ ਦੇ ਪਾਣੀ ਨੂੰ ਖੋਣ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਦੇ ਪਾਣੀਆਂ ਦੇ ਉੱਤੇ ਡਾਕਾ ਮਾਰਿਆ ਗਿਆ ਕਲੀ ਚੀਰਮੈਨ ਭੇਜਤਾ ਕਲੀ ਅਫਸਰ ਭੇਜਦੇ ਅੱਧੀ ਰਾਤੀ ਸਵੇਰੇ 3 ਵਜੇ 4 ਵਜੇ ਅਸੀਂ ਉਹ ਲੜਾਈ ਲੜੀ ਕਿ ਅੱਜ ਸਾਨੂੰ ਸਾਫ਼ ਹੋ ਗਿਆ ਇੱਥੋਂ ਜਿਹੜੀ ਜੋ ਸਟੇਟਮੈਂਟ ਅੱਜ ਨਾਇਬ ਸੈਣੀ ਜੀ ਨੇ ਦਿੱਤੀ ਹੈ ਕਿ ਇਸ ਸਾਰੇ ਚੋਰੀ ਦੇ ਉਸ ਸਾਰੇ ਚੀਜ਼ ਦੇ ਬੀਬੀਐਮਪੀ ਨੂੰ ਕਿਸ ਤਰੀਕੇ ਨਾਲ ਉਸ ਦਾ ਦੁਰਉਪਯੋਗ ਕੀਤਾ ਗਿਆ ਕਿਸ ਤਰੀਕੇ ਨਾਲ ਉਹਨਾਂ ਦੇ ਅਫਸਰਾਂ ਦਾ ਦੁਰਉਪਯੋਗ ਕੀਤਾ ਗਿਆ ਇਸ ਦਾ ਮਾਸਟਰਮਾਈਂਡ ਨਾਇਬ ਸੈਣੀ ਸੀ ਸਾਨੂੰ ਮੈਂ ਹੈਰਾਨ ਹੈ ਕਿ ਤੁਸੀਂ ਸਾਡੇ ਸਾਡੇ ਪੰਜਾਬ ਚ ਆ ਕੇ ਫਿਰ ਤੁਸੀਂ ਗੱਲ ਕਰਦੇ ਹੋ ਕਿ ਅੱਛਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਹਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਸੀਂ ਤੁਹਾਨੂੰ ਪੀਣ ਵਾਸਤੇ ਪਾਣੀ ਦਿੱਤਾ ਪਰ ਉਸ ਦੇ ਬਾਵਜੂਦ ਬਿਨਾਂ ਕਿਸੇ ਲੋੜ ਦੇ ਨਾ ਤਾਂ ਉਹ ਖੇਤੀ ਆਸਤੇ ਨਾ ਪਸ਼ੂਆਂ ਆਸਤੇ ਨਾ ਪੀਣ ਵਾਲੇ ਪਾਣੀ ਦੀ ਕੋਈ ਕਮੀ ਨਹੀਂ ਸੀ ਪਰ ਤੁਸੀਂ ਸਿਰਫ ਜਿਵੇਂ ਮੁਗਲਾਂ ਨੇ ਪੰਜਾਬ ਦੇ ਨਾਲ ਕੀਤਾ ਸੀ ਜਿਵੇਂ ਮੁਗਲਾਂ ਨੇ ਸਾਡੀ ਧਰਤੀ ਨਾਲ ਕੀਤਾ ਸੀ ਤੁਸੀਂ ਉਹ ਕੰਮ ਕੀਤਾ ਮੁਗਲਾਂ ਵਾਂਗ ਜਿਹੜਾ ਸਾਡੇ ਲੋਕਾਂ ਮਾਰਿਆ ਨਾਇਬ ਸਹਣੀ ਜੀ ਤੁਸੀਂ ਵਜ਼ੀਰ ਖਾਨ ਤੋਂ ਘਟ ਨਹੀਂ ਹੋ ਤੁਸੀਂ ਆਜਾ ਕੇ ਇਹ ਕਹੋਗੇ ਅੱਜ ਅਸੀਂ ਅੱਜ ਵੀ ਰੋਜ਼ ਪੀਣਾ ਲੰਘਦੇ ਦੱਸੋ ਕਿੰਨੇ ਪੀਣ ਵਾਲੇ ਕਿਹੜੇ ਪਿੰਡ ਤੁਹਾਡੇ ਪੀਣ ਵਾਲੇ ਨੇ ਅਸੀਂ ਜਾ ਕੇ ਉੱਥੇ ਛਬੀਲ ਲਾਵਾਂਗੇ ਭੇਜੋ ਆਪਣੇ ਪਿੰਡਾਂ ਦੇ ਅਵੇਸ ਕਿੱਥੇ ਪੀਣ ਵਾਲੇ ਪਾਣੀ ਦੀ ਕਮੀ ਹੈ ਅਸੀਂ ਜਾ ਕੇ ਛਬੀਲ ਲਾਵਾਂਗੇ ਪਰ ਪੰਜਾਬ ਦੇ ਪਾਣੀ ਦੇ ਡਾਕਾ ਤਾਂ ਨਾ ਮਾਰੋ ਕਿ ਇੰਨੀ ਬੇਸ਼ਰਮੀ ਤੁਸੀਂ ਆ ਕੇ ਕਹਿੰਦੇ ਕਿ ਹਾਂ ਹਾਂ ਬਿਲਕੁਲ ਸਹੀ ਹੈ ਬੀਬੀ ਐਮ ਵੀ ਦਾ ਸੰਵਿਧਾਨਿਕ ਤੁਸੀਂ ਬਾਬਾ ਸਾਹਿਬ ਦਾ ਮੇਕ ਕਰਦੇ ਸੰਵਿਧਾਨ ਦਾ ਜੀ ਇਹ ਜਿਹੜਾ ਇਹ ਦੁਰਪਯੋਗ ਕਰੋਗੇ ਤੁਸੀਂ ਉਹਨਾਂ ਦੇ ਉਹਨਾਂ ਦੇ ਵੱਲੋਂ ਇੰਨਾ ਮਹਾਨ ਜੋ ਸੰਵਿਧਾਨ ਬਣਾਇਆ ਗਿਆ ਤੁਸੀਂ ਇਹ ਕਿਰਿਆ ਉਪਯੋਗ ਕਰੋਗੇ ਤੁਸੀਂ ਸਾਡੇ ਗਰੀਬਾਂ ਦਾ ਕਿਸਾਨਾਂ ਦਾ ਪਾਣੀ ਕਹੋਗੇ ਅਸੀਂ ਆਪਣੇ ਪਿੰਡਾਂ ਦੇ ਪਾਣੀ ਦੀ ਲੜਾਈ ਲੜ ਰਹੇ ਹਾਂ ਅੱਜ ਪੰਜਾਬ ਦੇ ਵਿੱਚ ਇਰੀਗੇਸ਼ਨ ਸਿਸਟਮ ਜਿਹੜਾ ਬਿਲਕੁਲ ਸਹੀ ਹੋ ਰਿਹਾ ਤੇ ਮੈਂ ਮੈਨੂੰ ਇਸ ਗੱਲ ਦੇ ਉੱਤੇ ਜਿਹੜਾ ਹੈ ਕੜਾ ਵਿਰੋਧ ਹੈ ਮੇਰੀ ਜਿਹੜਾ ਹੈ ਕਿ ਜਿਸ ਤਰੀਕੇ ਨਾਲ ਅਜਨਾਇਬ ਸੈਣੀ ਜੀ ਨੇ ਆ ਕੇ ਪੰਜਾਬ ਦੇ ਵਿੱਚ ਲੁਧਿਆਣਾ ਨੇ ਜਾ ਕੇ ਕਿਹਾ ਕਿ ਹਾਂ ਬੀਬੀ ਐਮਪੀ ਦੇ ਸਾਰੇ ਕੰਮ ਸਹੀ ਸੀ ਇਸ ਦਾ ਮਤਲਬ ਸਾਫ਼ ਹੈ ਕਿ ਉਸ ਸਾਰੇ ਡਿਜ਼ਾਈਨ ਤੇ ਬਾਅਦ ਸਰਮਾਇਆ ਨਾ ਹੀ ਸੈਣੀ ਸੀ ਤੇ ਨਾਲ ਉਹਨੀ ਗੱਲ ਕਹੀ ਗਈ ਅੱਛਾ ਜੀ ਆਮ ਆਦਮੀ ਪਾਰਟੀ ਦੇ ਲੀਡਰ ਵਿੱਚ ਭ੍ਰਿਸ਼ਟਾਚਾਰ ਵੀ ਤੁਸੀਂ ਗੱਲ ਕਰੋਗੇ ਬੀਜੇਪੀ ਜੋ ਖੁਦ ਇੱਕ ਵਾਸ਼ਿੰਗ ਮਸ਼ੀਨ ਹੈ ਤੁਸੀਂ ਦੇਸ਼ ਦੇ ਕੋਈ ਜਿੰਨੇ ਭ੍ਰਿਸ਼ਟ ਲੀਡਰ ਹੈ ਜਿਨ੍ਹਾਂ ਦੇ ਉੱਤੇ ਈਡੀ ਸੀਬੀਆਈ ਗ੍ਰੇਡ ਹੈ ਕੇਸ ਚੱਲਦੇ ਆ ਤੁਸੀਂ ਸਾਰੇ ਆਪਣੇ ਹੱਥ ਜੋਇਨ ਕਰਾ ਲੇ ਤੇ ਜਿਹੜੇ ਨਹੀਂ ਜੋਇਨ ਆਉਂਦੇ ਉਹਨੂੰ ਜੇਲਾ 'ਚ ਪਾ ਦਿੰਦੇ ਹੋ ਤੁਸੀਂ ਗੱਲ ਕਰੋਗੇ ਨਾਲ ਤੁਸੀਂ ਗੱਲ ਕੀਤੀ ਆਇਸ਼ਮਾਨ ਭਾਰਤ ਦੀ ਅੱਜ ਹਰਿਆਣਾ ਦਾ ਜਿਹੜਾ ਹੈਲਥ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਦੇਸ਼ ਦੇ ਵਿੱਚ ਸਭ ਤੋਂ ਮਾੜਾ ਹੈ ਖੋਟੀ ਜਿਹੜੇ ਜੁੱਤੀ ਗਰੀਬਾਂ ਨੂੰ ਇਲਾਜ ਨਹੀਂ ਮਿਲਦਾ ਉਹਨਾਂ ਨੂੰ ਪਹਿਲਾਂ ਦਿੱਲੀ ਜਾਣਾ ਪੈਂਦਾ ਸੀ ਹੁਣ ਦਿੱਲੀ 'ਚ ਵੀ ਤੁਸੀਂ ਬੇੜਾ ਕਰ ਕਰਤਾ ਪੰਜਾਬ ਦਾ ਜਨ ਇਨਫਰਾਸਟ੍ਰਕਚਰ ਸਾਡੇ ਆਮ ਆਦਮੀ ਕਲੀਨਿਕ ਸਾਡੇ ਹਸਪਤਾਲਾਂ ਜੋ ਸੁਧਾਰ ਹੋ ਗਿਆ ਤੇ ਹੁਣ ਜੋ ਮਾਨ ਸਾਹਿਬ ਨੇ ਜੋ ਇਨਾਮ ਦਿੱਤਾ ਹੈ ਹਰ ਇੱਕ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਇੱਕ ਰੈਵਲੂਸ਼ਨਰੀ ਕਦਮ ਹੈ ਪੰਜਾਬ ਦੇ ਸਿਹਤ ਕ੍ਰਾਂਤੀ ਦੇ ਵਿੱਚ ਅਸੀਂ ਤਾਂ ਕੰਮ ਕਰ ਰਹੇ ਹਾਂ ਪਰ ਅੱਜ ਇਸ ਤਰੀਕੇ ਨਾਲ ਤੁਸੀਂ ਆ ਕੇ ਮੈਨੂੰ ਮੀਟ ਸੀ ਸਾਰੇ ਪੰਜਾਬੀਆਂ ਨੂੰ ਮੀਟ ਸੀ ਕਿ ਤੁਸੀਂ ਆ ਕੇ ਘੱਟੋ ਘੱਟ ਹੁਣ ਤਾਂ ਤੁਹਾਡੀ ਜਿਹੀ ਹੈ ਤੁਹਾਨੂੰ ਪਤਾ ਲੱਗੂਗਾ ਤੇ ਤੁਸੀਂ ਇਸ ਜੂਨ ਦੇ ਮਹੀਨੇ ਚਾਕੇ ਪੰਜਾਬ ਦੀ ਧਰਤੀ ਚਾਕੇ ਪੰਜਾਬ ਦੇ ਹੱਥ ਦੀ ਗੱਲ ਕਰੋਗੇ ਪਰ ਤੁਸੀਂ ਆ ਕੇ ਆਪਣੇ ਉਸੇ ਸਟੈਂਡ ਤੇ ਕੈਮਰੇ ਕੀ ਦੁਨੀਆ ਨੂੰ ਦੇਸ਼ ਦੁਨੀਆ ਨੂੰ ਦੱਸ ਦਿੱਤਾ ਕਿ ਤੁਸੀਂ ਉਸ ਸਾਰੇ ਡਿਜ਼ਾਈਨ ਦੇ ਜੋ ਪੰਜਾਬ ਦੇ ਪਾਣੀ ਦੇ ਚੋਰੀ ਦਾ ਡਿਜ਼ਾਈਨ ਹੈਗਾ ਤੁਸੀਂ ਉਸਦੇ ਬਾਰੇ